Zafarnama Guru Gobind Singh ji ਵੱਲੋਂ ਲਿਖਿਆ ਗਿਆ ਫਾਰਸੀ ਬੋਲੀ ਵਿੱਚ ਇੱਕ ਇਤਿਹਾਸਿਕ ਦਸਤਾਵੇਜ਼ ਹੈ। ਇਹ ਉਹ ਸਾਰੀ ਵਿਥਿਆ ਨੂੰ ਵਿਸ਼ਵ ਦੇ ਸਾਹਮਣੇ ਰੱਖਦਾ ਹੈ ਕਿ ਜਿਹੜੀ ਖਾਲਸੇ ਦੀ ਸਾਜਨਾ ਤੋਂ ਲੈ ਕੇ ਖਿਦਰਾਣੇ ਦੀ ਢਾਬ ਤੱਕ ਲੜੀ ਗਈ ਲੰਬੀ ਅਤੇ ਖੂਨੀ ਜੰਗ ਵਿੱਚੋਂ ਸਾਹਮਣੇ ਆਈ ਹੈ। ਜ਼ਫ਼ਰਨਾਮੇ ਤੋਂ ਔਰੰਗਜ਼ੇਬ ਦੀ ਅਸਲੀਅਤ ਦਾ ਪਤਾ ਦੁਨੀਆ ਨੂੰ ਲੱਗਿਆ, ਕਿਉਂਕਿ ਉਹ ਆਪਣੇ ਆਪ ਨੂੰ ਕੱਟੜ ਸੁੰਨੀ ਮੁਸਲਮਾਨ ਸਮਝਦਾ ਸੀ। ਦੁਨੀਆ ਸਾਹਮਣੇ ਉਸ ਦੇ ਕਪਟੀ ਜੀਵਨ ਨੂੰ ਨੰਗਾ ਕਰਨ ਵਾਲਾ ਸਿਰਫ ਇੱਕੋ ਇੱਕ ਦਸਤਾਵੇਜ਼ ਮਿਲਦਾ ਹੈ ਤੇ ਉਹ ਹੈ ਗੁਰੂ ਗੋਬਿੰਦ ਸਿੰਘ ਜੀ ਦਾ zafarnama। ਇੱਕ ਗੱਲ ਹੋਰ ਬਹੁਤ ਜ਼ਰੂਰੀ ਇਹ ਹੈ ਕਿ zafarnama ਲਿਖਣ ਤੋਂ ਪਹਿਲਾਂ ਅਤੇ ਚਮਕੌਰ ਦੀ ਲੜਾਈ ਤੋਂ ਤੁਰੰਤ ਪਿੱਛੋਂ ਇੱਕ ਲਿਖਤ ਹੋਰ, ਜਿਸ ਨੂੰ ਜੰਗਨਾਮਾ ਕਿਹਾ ਜਾਂਦਾ ਹੈ, ਗੁਰੂ ਜੀ ਨੇ ਔਰੰਗਜ਼ੇਬ ਨੂੰ ਭੇਜੀ ਸੀ। ਇਸ ਲਿਖਤ ਨੂੰ ਅਕਸਰ ਹੀ ਜ਼ਫ਼ਰਨਾਮੇ ਨਾਲ ਕਨਫਿਊਜ਼ ਕਰ ਲਿਆ ਜਾਂਦਾ ਹੈ, ਜਦੋਂ ਕਿ ਇਹ ਬਿਲਕੁਲ ਹੀ ਅਲੱਗ ਲਿਖਤ ਹੈ। ਇਸ ਵੀਡੀਓ ਵਿੱਚ ਅਸੀਂ ਤੁਹਾਨੂੰ ਇਹਨਾਂ ਦੋਵਾਂ ਬਾਰੇ ਦੱਸ ਰਹੇ ਹਾਂ, zafarnama ਅਤੇ ਜੰਗਨਾਮਾ। ਜੰਗਨਾਮਾ ਖਿਦਰਾਣੇ ਦੀ ਢਾਬ ਉੱਤੇ ਲੜੀ ਗਈ ਲੜਾਈ ਦਾ ਸੰਦੇਸ਼ ਦੇਣ ਲਈ ਲਿਖਿਆ ਗਿਆ ਸੀ, ਜਿਸ ਵਿੱਚ ਬਿਨਾਂ ਸ਼ੱਕ ਹੀ ਗੁਰੂ ਜੀ ਦੀ ਜਿੱਤ ਹੋਈ ਸੀ। ਜ਼ਫ਼ਰਨਾਮੇ ਵਿੱਚ ਸਪਸ਼ਟ ਰੂਪ ਵਿੱਚ ਇਹ ਦੱਸਿਆ ਗਿਆ ਹੈ ਕਿ ਗੁਰੂ ਸਾਹਿਬ ਔਰੰਗਜ਼ੇਬ ਦੇ ਵਾਅਦਿਆਂ ਉੱਪਰ ਯਕੀਨ ਕਰਕੇ ਹੀ ਅਨੰਦਪੁਰ ਸਾਹਿਬ ਨੂੰ ਖਾਲੀ ਕਰਕੇ ਮਾਲਵੇ ਵੱਲ ਆਉਣ ਲਈ ਤਿਆਰ ਹੋਏ ਸੀ, ਨਹੀਂ ਤਾਂ ਉਹ ਅਨੰਦਪੁਰ ਸਾਹਿਬ ਪਿਛਲੇ ਪੰਜ ਸਾਲਾਂ ਤੋਂ ਲਗਾਤਾਰ ਅੜੇ ਬੈਠੇ ਸੀ। ਔਰੰਗਜ਼ੇਬ ਦੀਆਂ ਫੌਜਾਂ ਨਾ ਪਹਿਲਾਂ ਅਨੰਦਪੁਰ ਸਾਹਿਬ ਨੂੰ ਖਾਲੀ ਕਰਵਾ ਸਕੀਆਂ ਸੀ ਤੇ ਨਾ ਹੀ ਇਹਨਾਂ ਨੇ ਪਿੱਛੋਂ ਖਾਲੀ ਕਰਵਾ ਸਕਣਾ ਸੀ, ਕਿਉਂਕਿ ਖਾਲਸੇ ਦੀ ਸ਼ਕਤੀ ਉਸ ਸਮੇਂ ਅਜਿੱਤ ਸੀ। ਲੋਕ ਅੰਮ੍ਰਿਤ ਛਕ ਛਕ ਕੇ ਲਗਾਤਾਰ ਖਾਲਸਾ ਬਣ ਰਹੇ ਸੀ। ਇਸੇ ਤਰ੍ਹਾਂ ਗੁਰੂ ਜੀ ਦੀ ਲੋਕ ਸ਼ਕਤੀ ਰੋਜ਼ਾਨਾ ਵੱਧ ਰਹੀ ਸੀ। ਐਵੇਂ ਥੋੜ੍ਹੀ ਔਰੰਗਜ਼ੇਬ ਕੁਰਾਨ ਦੀਆਂ ਕਸਮਾਂ ਖਾ ਖਾ ਕੇ ਭਰੋਸੇ ਦਵਾ ਰਿਹਾ ਸੀ। ਜ਼ਫ਼ਰਨਾਮੇ ਦੇ ਇੱਕ ਸ਼ੇਅਰ ਵਿੱਚ ਗੁਰੂ ਜੀ ਜੋ ਲਿਖਦੇ ਨੇ, ਉਸ ਤੋਂ ਸਾਫ਼ ਪਤਾ ਲੱਗਦਾ ਹੈ ਕਿ ਗੁਰੂ ਜੀ ਤਾਂ ਚਮਕੌਰ ਸਾਹਿਬ ਵਿਖੇ ਵੀ ਲੜਨਾ ਨਹੀਂ ਸੀ ਚਾਹੁੰਦੇ। ਉਹਨਾਂ ਨੇ ਇੱਥੇ ਵੀ ਮਜਬੂਰੀ ਵਾਸੀ ਲੜਾਈ ਕੀਤੀ ਸੀ। ਇਸ ਲਈ ਅਨੰਦਪੁਰ ਸਾਹਿਬ ਦੀ ਜੰਗ ਨੂੰ ਵੀ ਮਾਣ ਸਨਮਾਨ ਸਹਿਤ ਉਹ ਬੰਦ ਕਰਨਾ ਚਾਹੁੰਦੇ ਸੀ। ਤਾਂ ਹੀ ਤਾਂ ਉਹ ਔਰੰਗਜ਼ੇਬ ਦੀਆਂ ਕਸਮਾਂ ਅਤੇ ਵਾਅਦਿਆਂ ਉੱਤੇ ਭਰੋਸਾ ਕਰਕੇ ਅਨੰਦਪੁਰ ਸਾਹਿਬ ਨੂੰ ਖਾਲੀ ਕਰਨਾ ਮੰਨ ਗਏ ਸੀ, ਨਹੀਂ ਤਾਂ ਉਹਨਾਂ ਨੇ ਹੋਰ ਕਿਸੇ ਵੀ ਤਰ੍ਹਾਂ ਅਨੰਦਪੁਰ ਸਾਹਿਬ ਨੂੰ ਖਾਲੀ ਨਹੀਂ ਸੀ ਕਰਨਾ। ਇਹ ਗੱਲ ਯਾਦ ਰੱਖਣ ਯੋਗ ਹੈ ਕਿ ਖਾਲਸਾ ਤੀਹ ਮਾਰਚ ਸੋਲਾਂ ਸੌ ਨੜਿਨਵੇਂ ਨੂੰ ਸਾਜਿਆ ਗਿਆ ਅਤੇ ਅਨੰਦਪੁਰ ਸਾਹਿਬ ਉੱਤੇ ਪਹਿਲਾ ਹਮਲਾ ਅਗਸਤ ਸਤਾਰਾਂ ਸੌ ਵਿੱਚ, ਮਤਲਬ ਖਾਲਸੇ ਦੀ ਸਾਜਨਾ ਤੋਂ ਸਿਰਫ ਇੱਕ ਸਾਲ ਪੰਜ ਕੁ ਮਹੀਨਿਆਂ ਬਾਅਦ ਹੀ ਕਰਤਾ ਸੀ। ਇਹ ਹਮਲੇ ਲਗਾਤਾਰ ਸਤਾਰਾਂ ਸੌ ਪੰਜ ਦੇ ਅਖੀਰ ਤੱਕ ਹੁੰਦੇ ਰਹੇ ਸੀ। ਅਖੀਰ ਜਦੋਂ ਸਤਾਰਾਂ ਸੌ ਪੰਜ ਦੇ ਅਖੀਰ ਵਿੱਚ ਅਨੰਦਪੁਰ ਸਾਹਿਬ ਨੂੰ ਛੱਡਿਆ ਗਿਆ ਤਾਂ ਚਮਕੌਰ ਸਾਹਿਬ ਤੱਕ ਪਹੁੰਚਦਿਆਂ ਹੀ ਉਹਨਾਂ ਦਾ ਸਾਰਾ ਹਜ਼ੂਰੀ ਖਾਲਸਾ ਸ਼ਹੀਦ ਹੋ ਗਿਆ ਸੀ। ਹਜ਼ੂਰੀ ਖਾਲਸਾ ਤੋਂ ਮਤਲਬ ਹੈ ਕਿ ਜਿਨ੍ਹਾਂ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੀ ਹਜ਼ੂਰੀ ਵਿੱਚ ਅੰਮ੍ਰਿਤ ਛਕਿਆ ਸੀ।
ਬੇਸ਼ੱਕ ਬਾਦਸ਼ਾਹ ਵੱਲੋਂ ਭੇਜੇ ਗਏ ਫਰਮਾਨ ਤੋਂ ਬਾਅਦ ਹੀ ਗੁਰੂ ਜੀ ਨੇ ਅਨੰਦਪੁਰ ਸਾਹਿਬ ਨੂੰ ਛੱਡਿਆ ਸੀ, ਪਰ ਅਨੰਦਪੁਰ ਨੂੰ ਛੱਡਦਿਆਂ ਹੀ ਗੁਰੂ ਜੀ ਉੱਪਰ ਦੁਸ਼ਮਣ ਫੌਜਾਂ ਦਾ ਹਮਲਾ ਹੋ ਗਿਆ, ਜਿਸ ਦੇ ਕਾਰਨ ਇਹ ਲੜਾਈ ਚਮਕੌਰ ਸਾਹਿਬ ਦੀ ਗੜ੍ਹੀ ਤੱਕ ਹੁੰਦੀ ਰਹੀ ਸੀ। ਅਨੰਦਪੁਰ ਸਾਹਿਬ ਤੋਂ ਚਮਕੌਰ ਸਾਹਿਬ ਦੀ ਗੜ੍ਹੀ ਤੱਕ ਪਹੁੰਚਦੇ ਪਹੁੰਚਦੇ ਗੁਰੂ ਜੀ ਨਾਲ ਦੋ ਵੱਡੇ ਸਾਹਿਬਜ਼ਾਦੇ ਅਤੇ ਸਿਰਫ ਚਾਲੀ ਸਿੰਘ ਹੀ ਬਚ ਸਕੇ ਸੀ। ਬਾਕੀ ਸਾਰਾ ਪਰਿਵਾਰ ਅਤੇ ਖਾਲਸਾ ਤਾਂ ਖਿੰਡ ਗਿਆ ਜਾਂ ਸ਼ਹੀਦ ਹੋ ਗਿਆ ਸੀ। ਇਹੀ ਇੱਕ ਤੱਥ ਦੱਸਦਾ ਹੈ ਕਿ ਅਨੰਦਪੁਰ ਸਾਹਿਬ ਵਿਖੇ ਕਈ ਸਾਲ ਤੱਕ ਹੋਈ ਜੰਗ ਕਿੰਨੀ ਭਿਆਨਕ ਹੋਵੇਗੀ, ਕਿਉਂਕਿ ਅਨੰਦਪੁਰ ਤੋਂ ਚਮਕੌਰ ਸਾਹਿਬ ਦੇ ਰਸਤੇ ਉੱਤੇ ਹੋਈ ਲੜਾਈ ਹੀ ਬਹੁਤ ਭਿਆਨਕ ਰੂਪ ਲੈ ਚੁੱਕੀ ਸੀ। ਇਸ ਲੜਾਈ ਵਿੱਚ ਗੁਰੂ ਸਾਹਿਬ ਸਿਰਫ ਤਿੰਨ ਸਿੰਘਾਂ ਨਾਲ ਹੀ ਇੱਥੋਂ ਨਿਕਲ ਸਕੇ ਸੀ। ਵੱਡੇ ਸਾਹਿਬਜ਼ਾਦਿਆਂ ਨਾਲ ਸੈਂਤੀ ਹੋਰ ਸਿੰਘ ਇੱਥੇ ਸ਼ਹੀਦ ਹੋ ਗਏ। ਇਹ ਸਿੱਟਾ ਨਿਕਲਿਆ ਸੀ ਬਾਦਸ਼ਾਹ ਵੱਲੋਂ ਭੇਜੇ ਗਏ ਫਰਮਾਨ ਉੱਪਰ ਭਰੋਸਾ ਕਰਕੇ ਅਨੰਦਪੁਰ ਸਾਹਿਬ ਛੱਡ ਕੇ ਜਾਣ ਦਾ। ਜ਼ਫਰਨਾਮੇ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਵੇਰਵਾ ਦਿੱਤਾ ਗਿਆ ਹੈ। ਜਦੋਂ ਗੁਰੂ ਸਾਹਿਬ ਚਮਕੌਰ ਗੜ੍ਹੀ ਵਿੱਚੋਂ ਸਿਰਫ ਤਿੰਨ ਸਿੰਘ ਭਾਈ ਦਇਆ ਸਿੰਘ, ਭਾਈ ਧਰਮ ਸਿੰਘ ਅਤੇ ਭਾਈ ਮਾਨ ਸਿੰਘ ਨਾਲ ਨਿਕਲੇ ਸੀ, ਤਾਂ ਉਹ ਇਹ ਨਹੀਂ ਸੀ ਸੋਚ ਰਹੇ ਕਿ ਹੁਣ ਲੜਾਈ ਬੰਦ ਕੀਤੀ ਜਾਣੀ ਹੈ ਜਾਂ ਆਤਮ ਸਮਰਪਣ ਕੀਤਾ ਜਾਣਾ ਹੈ, ਬਲਕਿ ਉਹ ਸਿਰਫ ਤਿੰਨ ਸਿੰਘਾਂ ਨੂੰ ਨਾਲ ਲੈ ਕੇ ਮੁਗਲ ਹਕੂਮਤ ਨਾਲ ਇੱਕ ਹੋਰ ਲੜਾਈ ਲੜਨ ਬਾਰੇ ਸੋਚ ਰਹੇ ਸੀ। ਗੁਰੂ ਸਾਹਿਬ ਨੂੰ ਆਪਣੇ ਖਾਲਸੇ ਉੱਪਰ ਪੂਰਾ ਭਰੋਸਾ ਸੀ ਅਤੇ ਮਾਲਵੇ ਦੀਆਂ ਸਿੱਖ ਸੰਗਤਾਂ ਉੱਪਰ ਵੀ। ਇੱਥੋਂ ਹੀ ਹੁਣ ਖਾਲਸੇ ਦੀ ਨਵੀਂ ਭਰਤੀ ਕੀਤੀ ਜਾਣੀ ਸੀ। ਅਨੰਦਪੁਰ ਸਾਹਿਬ ਵੱਲ ਸਾਜੇ ਖਾਲਸੇ ਨੇ ਤਾਂ ਸ਼ਹਾਦਤਾਂ ਪਾ ਲਈਆਂ ਸੀ, ਉਹਨਾਂ ਵਿੱਚੋਂ ਤਾਂ ਸਿਰਫ ਤਿੰਨ ਸਿੰਘ ਹੀ ਗੁਰੂ ਜੀ ਨਾਲ ਬਚੇ। ਹੈਰਾਨੀ ਵਾਲੀ ਗੱਲ ਇਹ ਹੈ ਕਿ ਖਾਲਸੇ ਨੂੰ ਧੋਖੇ ਨਾਲ ਖਤਮ ਕੀਤਾ ਗਿਆ। ਸਾਰੇ ਦਾ ਸਾਰਾ ਖਾਲਸਾ ਹੀ ਸ਼ਹੀਦ ਹੋ ਗਿਆ। ਬਚੇ ਸੀ ਤਾਂ ਸਿਰਫ ਗੁਰੂ ਜੀ ਅਤੇ ਤਿੰਨ ਸਿੰਘ। ਚਮਕੌਰ ਸਾਹਿਬ ਦੀ ਲੜਾਈ ਤੋਂ ਬਾਅਦ ਸਾਰੇ ਦਾ ਸਾਰਾ ਖਾਲਸਾ ਮਾਲਵੇ ਵਿੱਚੋਂ ਸਾਜਿਆ ਗਿਆ। ਖਾਲਸਾ ਗੁਰੂ ਜੀ ਦਾ ਸਾਜਿਆ ਹੋਇਆ ਜੰਗਬਾਜ਼ ਸਮੂਹ ਸੀ, ਜਿਸ ਨੇ ਲੜਦੇ ਸਮੇਂ ਸਿਵਾਏ ਫਤਿਹ ਦੇ ਅਤੇ ਸ਼ਹਾਦਤ ਦੇ ਕੁਝ ਹੋਰ ਨਹੀਂ ਸੀ ਸੋਚਣਾ। ਚਮਕੌਰ ਸਾਹਿਬ ਦੀ ਜੰਗ ਤੋਂ ਬਾਅਦ ਗੁਰੂ ਜੀ ਨੇ ਇੱਕ ਐਲਾਨ ਔਰੰਗਜ਼ੇਬ ਦੇ ਨਾਂ ਉੱਤੇ ਭੇਜਿਆ, ਜਿਸ ਨੂੰ ਆਪਾਂ ਜੰਗਨਾਮਾ ਕਹਿੰਦੇ ਹਾਂ। ਇਸ ਨੂੰ ਬਹੁਤ ਸਾਰੇ ਇਤਿਹਾਸਕਾਰ ਜ਼ਫਰਨਾਮੇ ਨਾਲ ਉਲਝਾ ਦਿੰਦੇ ਨੇ। ਇਹ ਐਲਾਨ ਸੀ ਗੁਰੂ ਜੀ ਵੱਲੋਂ ਇੱਕ ਹੋਰ ਵੱਡੀ ਜੰਗ ਦਾ। ਇਸ ਜੰਗਨਾਮੇ ਦੀ ਲਿਖਤ ਤੋਂ ਪਤਾ ਲੱਗਦਾ ਹੈ ਕਿ ਇਸ ਸਮੇਂ ਤੱਕ ਗੁਰੂ ਜੀ ਨੂੰ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦਾ ਪਤਾ ਨਹੀਂ ਸੀ ਲੱਗਿਆ। ਇਸ ਜੰਗਨਾਮੇ ਦੀ ਜੋ ਲਿਖਤ ਉਹਨਾਂ ਨੇ ਲਿਖੀ ਹੈ, ਉਹ ਕੁਝ ਇਸ ਤਰ੍ਹਾਂ ਦੀ ਹੈ। ਮੈਂ ਸਰਬ ਸ਼ਕਤੀਮਾਨ ਅਕਾਲ ਪੁਰਖ ਦਾ ਨਾਮ ਲੈ ਕੇ ਤੈਨੂੰ ਲਿਖ ਰਿਹਾ ਕਿ ਜਿਸ ਰੱਬ ਨੇ ਤੈਨੂੰ ਪਾਤਸ਼ਾਹੀ ਬਖਸ਼ੀ ਹੈ, ਉਸੇ ਰੱਬ ਨੇ ਮੈਨੂੰ ਸੱਚ ਧਰਮ ਦੀ ਰਾਖੀ ਕਰਨ ਲਈ ਜ਼ਿੰਮੇਵਾਰੀ ਦਿੱਤੀ ਹੈ। ਪਰ ਤੇਰੀ ਸਾਰੀ ਦੌੜ ਭੱਜ ਝੂਠ ਅਤੇ ਫਰੇਬ ਉੱਤੇ ਆਧਾਰਿਤ ਹੈ, ਜਦੋਂ ਕਿ ਮੇਰੀ ਸਾਰੀ ਕਾਰਵਾਈ ਸੱਚਾਈ ਅਤੇ ਸਿਦਕ ਉੱਤੇ ਨਿਰਭਰ ਹੈ। ਔਰੰਗਜ਼ੇਬ, ਤੈਨੂੰ ਇਹ ਨਾਂ ਸੋਭਦਾ ਨਹੀਂ, ਕਿਉਂਕਿ ਔਰੰਗਜ਼ੇਬ ਦਾ ਮਤਲਬ ਤਖ਼ਤ ਦੀ ਸੋਭਾ ਹੁੰਦਾ ਹੈ, ਪਰ ਤੈਂ ਮਕਰ ਅਤੇ ਫਰੇਬ ਭਰੀਆਂ ਚਾਲਾਂ ਚੱਲ ਕੇ ਸਿੰਘਾਸਨ ਨੂੰ ਕਲੰਕਿਤ ਕਰ ਦਿੱਤਾ ਹੈ। ਤੇਰੇ ਹੱਥ ਵਿੱਚ ਫੜੀ ਮਾਲਾ ਵੀ ਨਿਰਾ ਦਿਖਾਵਾ ਹੀ ਹੈ, ਕਿਉਂਕਿ ਤੈਂ ਆਪਣੇ ਪਿਓ ਤੇ ਭਰਾ ਨੂੰ ਮਾਰ ਕੇ ਹੀ ਤਖ਼ਤ ਪ੍ਰਾਪਤ ਕੀਤਾ ਹੈ। ਇਸੇ ਖੂਨ ਨਾਲ ਹੀ ਤੈਂ ਆਪਣੇ ਮਹਿਲ ਉਸਾਰੇ ਨੇ। ਹੁਣ ਤੂੰ ਮੇਰੇ ਵੱਲ ਦੇਖ। ਮੈਂ ਅਕਾਲ ਪੁਰਖ ਦੀ ਬਖਸ਼ਿਸ਼ ਨਾਲ ਵਿਅਕਤੀ ਨੂੰ ਲੋਹ ਪੁਰਸ਼ ਬਣਾ ਦੇਣ ਵਾਲੇ ਅੰਮ੍ਰਿਤ ਦੀ ਵਰਖਾ ਕੀਤੀ ਹੈ। ਤੂੰ ਦੱਖਣ ਦੇ ਪਹਾੜਾਂ ਅਤੇ ਮੇਵਾੜ ਦੇ ਮਾਰੂਥਲਾਂ ਵਿੱਚ ਵੀ ਅਸਫਲ ਰਿਹਾ। ਹੁਣ ਤੈਂ ਇਹ ਸੋਚ ਕੇ ਪੰਜਾਬ ਵੱਲ ਨਿਗਾਹ ਕੀਤੀ ਹੈ ਕਿ ਤੂੰ ਆਪਣੀ ਇਸ ਅਸਫਲਤਾ ਨੂੰ ਇੱਧਰ ਸਫਲਤਾ ਵਿੱਚ ਬਦਲ ਲਵੇਂ, ਪਰ ਯਾਦ ਰੱਖੀਂ ਕਿ ਜੇ ਤੈਂ ਪੰਜਾਬ ਵਿੱਚ ਪੈਰ ਰੱਖਿਆ ਤਾਂ ਮੈਂ ਤੇਰੇ ਘੋੜਿਆਂ ਦੇ ਸੁੰਮਾਂ ਹੇਠ ਐਸੀ ਅੱਗ ਬਾਲਾਂਗਾ ਕਿ ਤੈਨੂੰ ਪੰਜਾਬ ਵਿੱਚੋਂ ਪੀਣ ਲਈ ਪਾਣੀ ਦੀ ਘੁੱਟ ਵੀ ਨਹੀਂ ਮਿਲੇਗੀ। ਕੀ ਹੋ ਗਿਆ ਜੇ ਤੇਰੇ ਜੈਸੇ ਗਿੱਦੜ ਨੇ ਧੋਖੇ ਨਾਲ ਸ਼ੇਰ ਦੇ ਦੋ ਬੱਚੇ ਮਾਰ ਦਿੱਤੇ ਨੇ, ਪਰ ਬੱਬਰ ਸ਼ੇਰ ਹਜੇ ਜਿਉਂਦਾ ਹੈ। ਇਸ ਬੱਬਰ ਸ਼ੇਰ ਨੇ ਤੇਰੇ ਕੋਲੋਂ ਹਰ ਹਾਲਤ ਵਿੱਚ ਬਦਲਾ ਲੈਣਾ ਹੈ। ਮੈਂ ਹੁਣ ਤੇਰੇ ਖੁਦਾ ਦੇ ਨਾਮ ਤੋਂ ਧੋਖਾ ਨਹੀਂ ਖਾਵਾਂਗਾ, ਕਿਉਂਕਿ ਮੈਂ ਤੇਰੇ ਖੁਦਾ ਨੂੰ ਵੀ ਦੇਖ ਲਿਆ ਤੇ ਤੇਰੇ ਖੁਦਾ ਦੇ ਕਲਾਮ ਨੂੰ ਵੀ ਦੇਖ ਲਿਆ। ਤੇਰੀਆਂ ਝੂਠੀਆਂ ਕਸਮਾਂ ਨੂੰ ਦੇਖਣ ਤੋਂ ਬਾਅਦ ਹੀ ਮੈਂ ਤਲਵਾਰ ਚੱਕੀ ਹੈ, ਕਿਉਂਕਿ ਤਲਵਾਰ ਚੱਕਣ ਤੋਂ ਬਿਨਾਂ ਕੋਈ ਚਾਰਾ ਨਹੀਂ ਸੀ ਰਹਿ ਗਿਆ। ਬੇਸ਼ੱਕ ਤੂੰ ਬੜਾ ਚਲਾਕ ਬਘਿਆੜ ਹੈ, ਪਰ ਤੂੰ ਇਸ ਬੱਬਰ ਸ਼ੇਰ ਨੂੰ ਕਾਬੂ ਨਹੀਂ ਕਰ ਸਕਦਾ। ਜੇਕਰ ਕਦੇ ਤੇਰਾ ਮੇਰੇ ਨਾਲ ਸਾਹਮਣਾ ਹੋਇਆ ਤਾਂ ਮੈਂ ਤੈਨੂੰ ਤੇਰੀ ਅਸਲੀਅਤ ਦਿਖਾ ਕੇ ਦਿਖਾਵਾਂਗਾ। ਇਸ ਲਈ ਐਵੇਂ ਫੌਜਾਂ ਨੂੰ ਕਿਉਂ ਮਰਵਾ ਰਿਹਾ ਹੈ? ਖੁਦ ਜੰਗ ਵਿੱਚ ਆ ਅਤੇ ਮੇਰੇ ਨਾਲ ਦੋ ਦੋ ਹੱਥ ਕਰਕੇ ਦੇਖ। ਗੁਰੂ ਜੀ ਦੇ ਬਚ ਨਿਕਲਣ ਤੋਂ ਦੁਸ਼ਮਣ ਦਾ ਹੌਸਲਾ ਹੁਣ ਟੁੱਟ ਚੁੱਕਿਆ ਸੀ। ਉਹਨਾਂ ਨੂੰ ਪਤਾ ਸੀ ਕਿ ਅੱਗੇ ਮਾਲਵਾ ਗੁਰੂ ਦੇ ਸਿੱਖਾਂ ਵਾਲੀ ਆਬਾਦੀ ਵਾਲਾ ਹੈ। ਇੱਧਰਲੇ ਜੱਟਾਂ ਜ਼ਿਮੀਂਦਾਰਾਂ ਉੱਪਰ ਹਕੂਮਤ ਵਿਸ਼ਵਾਸ ਨਹੀਂ ਸੀ ਕਰਦੀ। ਮਾਲਵੇ ਵਿੱਚੋਂ ਲੰਘਦੇ ਗੁਰੂ ਸਾਹਿਬ ਸਾਰੇ ਸਿੱਖਾਂ ਨੂੰ ਹੋਕਾ ਦਿੰਦੇ ਜਾ ਰਹੇ ਸਨ। ਇਹਨਾਂ ਦੇ ਸਿਰ ਉੱਤੇ ਹੀ ਇੱਕ ਹੋਰ ਜੰਗ ਦਾ ਐਲਾਨ ਕਰ ਆਏ ਸੀ। ਸਿੱਖਾਂ ਦਾ ਇਤਿਹਾਸ ਲਿਖਣ ਵਾਲਾ ਪਹਿਲਾ ਅੰਗਰੇਜ਼ ਇਤਿਹਾਸਕਾਰ ਐਮ ਗ੍ਰੈਗਰ ਲਿਖਦਾ ਹੈ ਕਿ ਕੋਟਕਪੂਰੇ ਤੋਂ ਮੁਕਤਸਰ ਯਾਨੀ ਖਿਦਰਾਣੇ ਦੀ ਢਾਬ ਤੱਕ ਪਹੁੰਚਦਿਆਂ ਗੁਰੂ ਜੀ ਦੇ ਸਿੱਖਾਂ ਦੀ ਗਿਣਤੀ ਘੋੜਸਵਾਰਾਂ ਅਤੇ ਪੈਦਲ ਸਿਪਾਹੀਆਂ ਸਮੇਤ ਬਾਰਾਂ ਹਜ਼ਾਰ ਤੱਕ ਪਹੁੰਚ ਗਈ ਸੀ। ਕਨਿੰਗਮ ਨੇ ਵੀ ਇਸ ਗੱਲ ਦੀ ਸਪਸ਼ਟਤਾ ਦਿੱਤੀ ਹੈ ਕਿ ਗੁਰੂ ਜੀ ਜਦੋਂ ਬੜੀ ਤੇਜ਼ੀ ਨਾਲ ਮਾਲਵੇ ਦੇ ਮਾਰੂਥਲਾਂ ਵਿੱਚ ਪਹੁੰਚੇ ਸੀ ਤਾਂ ਦੁਬਾਰਾ ਉਹਨਾਂ ਨੇ ਇੱਕ ਵੱਡੀ ਫੌਜ ਖੜ੍ਹੀ ਕਰ ਲਈ ਅਤੇ ਜਦੋਂ ਇਸ ਗੱਲ ਦੀ ਖਬਰ ਸਰਹੰਦ ਪਹੁੰਚੀ ਤਾਂ ਉਹ ਪਿੱਛਾ ਕਰਦੇ ਇੱਥੇ ਜ਼ਰੂਰ ਪਹੁੰਚੇ ਸੀ। ਮੁਕਤਸਰ ਸਾਹਿਬ ਵਿੱਚ ਹੋਈ ਜੰਗ ਵਿੱਚ ਉਹਨਾਂ ਨੂੰ ਭੈੜੀ ਹਾਰ ਦਾ ਸਾਹਮਣਾ ਕਰਨਾ ਪਿਆ ਤੇ ਫਿਰ ਗੁਰੂ ਜੀ ਤਲਵੰਡੀ ਸਾਬੋ ਵੱਲ ਆ ਗਏ ਸੀ।
ਹੁਣ ਇੱਥੋਂ ਹੀ ਜਿੱਤ ਦਾ ਐਲਾਨ ਕੀਤਾ ਗਿਆ ਸੀ। ਇਹ ਜਿੱਤ ਦਾ ਐਲਾਨ ਤਲਵੰਡੀ ਸਾਬੋ ਦੀ ਧਰਤੀ ਤੋਂ ਜ਼ਫ਼ਰਨਾਮੇ ਨਾਲ ਹੀ ਕੀਤਾ ਗਿਆ। ਇਹੀ ਕਾਰਨ ਹੈ ਕਿ ਜ਼ਫ਼ਰਨਾਮੇ ਦੇ ਹਰ ਸ਼ੇਅਰ ਵਿੱਚ ਜਿੱਤ ਦੀਆਂ, ਬਹਾਦਰੀ ਦੀਆਂ ਭਾਵਨਾਵਾਂ ਸਾਹਮਣੇ ਆਉਂਦੀਆਂ ਨੇ। ਗੁਰੂ ਜੀ ਨੇ ਪੂਰੇ ਜੇਤੂ ਅੰਦਾਜ਼ ਵਿੱਚ zafarnama ਲਿਖਿਆ ਸੀ ਅਤੇ zafarnama ਗੁਰੂ ਜੀ ਦੀ ਫਤਿਹ ਦਾ ਐਲਾਨਨਾਮਾ ਹੈ। ਅਖੀਰ ਵਿੱਚ ਇਹ ਸਮਝਣਯੋਗ ਹੈ ਕਿ zafarnama ਜੰਗਨਾਮੇ ਨਾਲੋਂ ਵੱਖਰੀ ਲਿਖਤ ਹੈ। ਇਹ zafarnama ਖਿਦਰਾਣੇ ਦੀ ਢਾਬ ਤੇ ਮੁਗਲ ਫੌਜਾਂ ਨਾਲ ਲੜੀ ਗਈ ਲੜਾਈ ਦੀ ਫਤਿਹ ਨੂੰ ਦਰਸਾਉਂਦਾ ਹੈ ਅਤੇ ਜੰਗਨਾਮੇ ਰਾਹੀਂ ਗੁਰੂ ਜੀ ਨੇ ਆਪਣੀ ਜੰਗ ਨੂੰ ਜਾਰੀ ਰੱਖਣ ਦਾ ਐਲਾਨ ਕੀਤਾ ਸੀ ਅਤੇ ਜ਼ਫ਼ਰਨਾਮੇ ਰਾਹੀਂ ਗੁਰੂ ਜੀ ਨੇ ਆਪਣੀ ਜਿੱਤ ਦਾ ਐਲਾਨ ਕੀਤਾ ਸੀ। ਇਹ ਦੋਵੇਂ ਲਿਖਤਾਂ ਹੀ ਗੁਰੂ ਗੋਬਿੰਦ ਸਿੰਘ ਜੀ ਦੀਆਂ ਨੇ।